No, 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 no.
No.
ਦੰਦੀ ਵੱਢ ਮਾਹੀ ਦੇ, ਦੰਦੀ ਵੱਢ ਦੇ ਲੱਤ ਦੇ ਉੱਤੇ।
ਦੀਦੀ ਨੂੰ ਦੀਦੀ ਨੂੰ ਪਰਾਂ ਕਰ ਦੇ, ਮੰਮਾ ਤੋਂ ਪਰਾਂ ਕਰ ਦੇ ਦੀਦੀ ਨੂੰ।
ਹੈਲੋ ਜੀ, welcome back to our YouTube channel. ਕਿਵੇਂ ਹੋ ਤੁਸੀਂ ਸਾਰੇ?
ਹੋ ਸਾਰੇ ਠੀਕ ਹੋਈ?
ਤੇ ਚਲੋ ਜੀ, ਦੁੱਧ ਜਾਂਦੇ ਆ ਆਪਾਂ, ਦੁੱਧ ਲੈਣ ਜਾਂਦੇ ਆ। ਆਪਣਾ ਦੁੱਧ ਲੱਗਿਆ ਹੋਇਆ ਹੈ ਦੁੱਧ ਡੋਲੂ ਦਿਸਦਾ ਨਹੀਂ ਦਿਸ।
ਬਾਂਹ ਚ ਉਸੇ ਚ ਫਸਾਇਆ ਵਾ ਜਿਹੜੇ ਚ ਫੋਨ ਫੜਿਆ।
ਹਾਂਜੀ, ਤੇ ਹੁਣ ਤੁਹਾਨੂੰ ਫਿਰ ਹਨਾ ਦੁੱਧ ਜਾ ਕੇ ਮਿਲਦੇ ਆ ਆਪਾਂ। ਚੱਲੀਏ ਦੁੱਧ।
ਹਾਂ, ਜਾਣਾ ਹੀ ਪੈਣਾ ਵਾ, ਨਹੀਂ ਤਾਂ ਸਵੇਰ ਨੂੰ ਚਾਹ ਨਹੀਂ ਮਿਲਣੀ ਮੈਨੂੰ, ਮੇਰਾ ਔਖਾ ਹੋ ਜੂ ਕੰਮ।
ਪਿਓ ਧੀ ਦੋਨਾਂ ਦਾ
ਹਾਂ, Rabaab ਵੀ ਚਾਹ ਨੂੰ ਬਹੁਤ ਕਰਦੀ ਆ, ਜਦੋਂ ਉੱਠੂਗੀ ਚਾਹ ਚਾਹ ਚਾਹ।
ਹੁੰਦਾ ਦੁੱਧ ਦਾ, ਪਰ ਚਾਹ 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 ਹੁਣ ਸੁਣੀ ਜਾਂਦੀ ਆ, ਹੁਣ ਸੁਣੀ ਜਾਂਦੀ ਆ।
ਅਸੀਂ ਚਾਹ ਦਾ ਨਾਂ ਲਿੱਤਾ ਵਾ, ਪੀਂਦੀ ਦੁੱਧ ਹੀ ਆ। ਪਤਾ ਚਾਹ ਹੀ ਆ।
ਚਲੋ ਠੀਕ ਹੋ, ਮਿਲਦੇ ਆ ਜਾ ਕੇ।
ਮਿਲਦੇ ਜਾ ਕੇ।
Rabaab ਤੇਰਾ ਖਿਡੌਣਾ ਤਾਂ ਦੀਦੀ ਕੋਲੇ ਆ।
ਦੀਦੀ ਤੋਂ ਪਾ- ਦੀਦੀ ਨੂੰ ਪਾਸੇ ਕਰਕੇ ਲੈ ਲੈ।
ਦੀਦੀ ਨੂੰ ਦੀਦੀ ਨੂੰ ਚੇ- ਦੀਦੀ ਨੂੰ ਰੋਬ ਨਾਲ ਧੱਕਾ ਮਾਰ ਦੇ।
ਉਹ ਮੰਮਾ ਨੂੰ ਕਹਿੰਦਾ, ਮੰਮਾ ਮੈਨੂੰ ਖੋਣਾ ਦੇ ਦੋ।
ਆ ਜਾ, ਚੱਲ ਤੂੰ ਜਾ ਵੜਾ, ਜਾ ਜਾ ਵੜਾ। ਇੱਥੇ ਬਹਿ ਲੈਣ ਦੇ ਇਹਨੂੰ, ਆ ਜਾ, ਬਹਿ ਜਾ।
ਵੱਡੀ ਭੈੜੀ ਆ, ਤਾਂ ਚੜ ਕੇ ਬਹਿੰਦੀ ਆ। ਲੈ
ਆਈ ਬਹਿਣਾ ਆਈ। ਦੋ ਮਿੰਟ। ਆ ਆ ਫੜ ਕੇ ਆਈ ਫੜ ਕੇ।
ਕਾਕੇ ਨੂੰ ਪਾਰ ਤਾਂ ਕਰ ਲੋ ਫਿਰ।
ਤੂੰ ਮੇਰਾ ਕਾਕਾ ਹੈ, ਮੈਂ ਤੇਰੀ ਚੀਜ਼ੀ ਖਾ ਲੈਣੀ ਆ।
ਨਹੀਂ ਦੇਣਾ।
ਕਾਕੇ ਨੂੰ ਪਾਰ ਤਾਂ ਦੇ ਦੋ ਪੁੱਤ।
ਮੈਂ ਇਹਦੀ ਮੰਮਾ ਵਾ ਕਹਿ ਦੋ ਕਿ ਮੇਰੀ ਮੰਮਾ। ਜਾ ਭੱਜ।
ਉਹ ਲੈ ਲੈ, ਦੀਦੀ ਤੇ ਲੈ ਲੈ, ਦੀਦੀ ਤੇ ਲੈ ਲੈ ਕਿ ਦੀਦੀ ਦੇ।
ਜੇ ਦੀਦੀ ਤੋਂ ਖੋਲਿਆ।
ਪਹਿਲਾਂ ਪਾਣੀ ਦੋ।
ਫਿਰ ਦੀਦੀ ਨੂੰ ਤੁਸੀਂ ਪੁੱਤ ਪਾਰ ਨਹੀਂ ਕੀਤਾ। ਦੀਦੀ ਨੂੰ ਦੀਦੀ ਨੂੰ ਪਾਰ ਤਾਂ ਕਰ ਦੋ।
ਅੱਜ ਸਿੱਧਾ ਆਈ ਚਾ ਮਾਸੀ ਨੇ ਸਿੱਧਾ ਆਈ, ਬੁਲਾਇਆ ਤੱਕ ਨਹੀਂ, ਇਹਨੂੰ ਆ ਕੇ ਹੱਥ ਪਾਇਆ।
ਦੀਦੀ ਨੂੰ ਪਾਰ ਕਰੋ। ਲੈ ਲੈ, ਫਿਰ ਤੇਰੇ ਲਈ ਗਲਤ ਗੱਲ ਨਹੀਂ। ਜਾਂ ਦੀਦੀ ਤੋਂ ਪਾਰ ਦੇ ਪਹਿਲਾਂ ਦੀਦੀ ਨੂੰ।
ਅੱਗੇ ਤਾਂ ਹੱਗੀਆਂ ਦੇ ਕੇ ਆਏ ਕਰਕੇ।
ਹੱਗੀ ਕਰ ਲੋ ਪਹਿਲਾਂ ਦੀਦੀ ਨਾਲ।
ਹੱਗੀ ਕਰ, ਹੱਗੀ ਕਰ, ਹੱਗੀ ਕਰ ਲੋ।
ਦੀਦੀ ਨੇ ਅੱਗੇ ਗੱਲ, ਫਿਰ ਦੇ ਦੇਣਗੇ।
ਨਹੀਂ, ਹੱਗੀ ਕਰੋ।
ਕਾਕੇ ਮੰਮਾ ਨੂੰ ਕਹਿ ਦੋ ਕਿ ਮੈਨੂੰ ਦਿਓ ਲੈ ਕੇ।
ਕਾਕੀ।
ਕਾਕੇ
ਮੰਮਾ ਕਹੋ,
ਮੰਮਾ।
ਮੰਮਾ ਤਾਂ ਰਹਿ ਹੀ ਗਿਆ।
ਮੰਮਾ ਕਹੋ ਪਹਿਲਾਂ।
ਕਾਕੇ,
ਨੋ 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 ਨੋ।
ਦੀਦੀ ਨੂੰ ਪਾਰ ਕਰ ਦੇ ਪੁੱਤ।
ਦੇ ਦੇ ਵੀ, ਦੇ ਇਹਨੂੰ, ਦੇ।
ਪਹਿਲਾਂ ਪਾਣੀ ਕਰਿਓ।
ਫਿਰ ਦੀਦੀ ਨੂੰ ਫੜ ਲਾ, ਫੜ ਲਾ ਤੂੰ ਕਿ ਦੇ, ਫੜ ਲਾ, ਫੜ ਲਾ।
Rabaab ਦੀਦੀ ਨੂੰ ਰੋ ਮਾਰ ਦੋ, ਰੋ ਮਾਰ ਦੋ।
ਦੇਈ ਜਾ, ਲੈ ਲੈ।
ਲੈ ਲੋ।
ਭੱਜ ਲੈ ਕੇ ਭੱਜ, ਛੱਡ ਦੇ।
ਪਕੜੋ।
ਜੇ ਮੰਮਾ ਕੋਲ ਜਾਵੜੋ ਛੇਤੀ ਛੇਤੀ ਲੈ ਕੇ।
ਪਾਰ ਨਹੀਂ ਦਿੰਦੀ। ਉੱਤੇ ਪਈ, ਉੱਤੇ ਪਾਰ ਨਹੀਂ ਦਿੰਦੀ। ਦੇਖੀ, ਅੱਛਾ ਇੰਨੀ ਕੁ ਕਿ ਮੰਮਾ ਨੂੰ ਫੜਾਤਾ, ਸੇਫ ਹੋ ਗਿਆ ਉੱਤੇ।
ਆ ਲੈ, ਲੈ ਫੜ, ਲੈ ਜਾ।
ਲੈ।
ਮਮਾ। ਦੇਣਾ।
ਉੱਤੇ ਰੱਖੋ। ਨੋ ਨੋ ਨੋ।
ਦੰਦੀ ਵੱਢ ਮਾਹੀ ਦੇ, ਦੰਦੀ ਵੱਢ ਦੇ ਲੱਤ ਦੇ ਉੱਤੇ।
ਦੀਦੀ ਨੂੰ ਦੀਦੀ ਨੂੰ ਪਰਾਂ ਕਰ ਦੇ, ਮੰਮਾ ਤੋਂ ਪਰਾਂ ਕਰ ਦੇ ਦੀਦੀ ਨੂੰ।
ਹਾਏ ਪੈਰ ਤੇ ਦੰਦੀ ਵੱਢ ਦੇ Rabaab ਲੱਤ ਤੇ।
ਮੇਰੀ ਮੰਮਾ, ਨੋ ਨੋ ਨੋ, ਮੇਰੀ ਮੰਮਾ ਜਾਓ।
ਮੰਮਾ ਨੂੰ ਕਹਿ ਦੋ ਕਿ ਮੰਮਾ ਦੇ ਦੋ, ਮੰਮਾ ਨੂੰ ਕਹਿ ਦੇ ਪੁੱਤ, ਮੰਮਾ ਨੂੰ।
ਮੈਂ ਇਹਦੀ ਮੰਮਾ ਨਹੀਂ, ਜਾਓ ਜਾਓ, ਮੈਂ ਨਹੀਂ ਚੱਕਣਾ।
ਉਹ ਕੋ ਮੰਮਾ ਦੇ ਦੋ। ਦੇਖੀ ਆਉਂਦੀ ਕਿਵੇਂ, ਜਾਂਦੀ ਕਿਵੇਂ।
ਆਹੋ।
ਮੈਂ ਨਹੀਂ, ਜਾ ਜਾ ਭੱਜ ਇੱਥੋਂ, ਮੇਰੀ ਮੇਰੀ ਨੈਣ ਛੁਆ,
ਉਹ
ਮਾਹੀ ਨੂੰ ਧੱਕਾ ਮਾਰ ਦੇ, ਮਾਹੀ ਨੂੰ ਧੱਕਾ ਮਾਰ ਕੇ, ਧੱਕਾ ਮਾਰ ਦੇ, ਪਰੇ ਕਰ ਦੇ।
ਮੇਰੀ ਨੈਣ ਛੁਆ, ਭੱਜ ਜਾ, ਮੈਂ ਨੀ ਚੱਕਣਾ।
ਹੁਣ ਹੁਣ ਆਓ, ਹੁਣ ਆਉਗੀ ਨਾ ਕੁਛ ਕਿਉਂ ਨਾ ਮੰਮਾ।
ਲੈ ਫੇਰ ਆਏ ਨਾ, ਫੇਰ ਤੈਨੂੰ ਲੂਆ ਫੇਰ। ਐ, ਅੱਛਾ ਅੱਛਾ, ਐ ਕਿੱਡਾ ਤਕੜਾ ਐਕਟਰ ਪੁੱਤ ਲੈ।
ਓਏ ਇਹ ਹੁਣ ਕੁਛ ਨਾ ਕਹੀ, ਚੱਕ ਲੈ ਇਹਨੂੰ, ਚੱਕ ਲੈ। ਮਾਹੀ ਉੱਠ ਖੜਾ।
ਅਰੇ
ਚੱਲ ਮੇਰੀ ਕੁੜੀ ਆ ਉਧਰ ਪੁੱਤ। ਹਾਏ ਨੀ, ਹਾਏ ਹਾਏ, ਓਏ ਨੀ, ਹਾਏ ਹਾਏ।
ਕਾਕਾ
ਮੇਰਾ ਟੈਸਟ ਆ, ਮੇਰੇ ਨਾਲ ਕਿੰਨਾ ਚਿਰ।
ਕਾਕਾ
ਤੂੰ ਮੇਰੀ ਕੁੜੀ ਹੈ, ਮੇਰੀ ਨੇ ਮੇਰੀ ਕੁੜੀ ਹੈ ਤੂੰ, ਹੈ
ਕਾਕਾ ਨੂੰ ਪਾਰ ਤਾਂ ਕੀਤਾ ਨਹੀਂ ਫਿਰ।
ਤੇ Rabaab ਤੁਸੀਂ ਕਹੋ ਹਾਂਜੀ।
ਮੇਰੀ ਕੁੜੀ ਹੈ ਤੂੰ, ਦੱਸ।
ਕਾਕਾ ਕਾਕੇ ਦੇ ਜਾਵਾ ਭੈਣ ਨੂੰ ਜਾਂਦੀ ਫੇਰ ਮਾਹੀ ਕੋਲੇ ਹੀ ਆ। ਨੀਚੀ ਨੂੰ ਬਾਲਾ, ਮੰਮਾ ਨੂੰ ਬਾਲਾ।
ਉਹਨੂੰ ਕਹਿੰਦੀ ਸੀ ਊਂ ਸੌਂ ਜਾ।
ਉਹ ਕਮਲ,
ਹਾਏ ਹਾਏ, ਹਾਂਜੀ।
ਉਹ ਮੈਂ ਤਾਂ ਕਹਿੰਦਾ ਵੱਡੇ ਹਨਾ ਸਿਆਣੇ ਲੜਦੇ ਆ, ਇੱਥੇ ਤਾਂ ਜਵਾਕਾਂ ਦਾ ਬਹੁਤ ਮਾੜਾ ਹਾਲ ਆ।
ਬਹੁਤ ਜ਼ਿਆਦਾ ਚੀਜ਼ਾਂ ਦੇ ਪਿੱਛੇ ਸੱਚੀ ਹਨਾ।
ਚੀਜ਼ਾਂ ਪਿੱਛੇ ਇੰਨੀ ਲੜਾਈ, Rabaab ਨੇ ਤਾਂ ਗਾਹ ਹੀ ਪਾਤਾ ਉੱਥੇ।
ਆ ਦੇਖੋ ਅਸੀਂ ਹੁਣ ਹਨਾ ਆ ਕੇ ਹੁਣੇ ਜਸਟ ਪਾਣੀ ਪੀਣ ਲੱਗੇ ਆ, ਹਲੇ ਪੀਤਾ ਵੀ ਨਹੀਂ। ਇਹ ਤਾਂ ਉੱਥੇ ਰੋਈ ਇੰਨਾ, ਕਹਿੰਦੀ ਮਾਹੀ ਨਾਲ ਲੜੀ ਗਈ, ਲੜੀ ਗਈ।
ਸਾਰਾ ਦੇਖੋ vlog ਦੇ ਵਿੱਚ ਚੱਕਰ ਪਿਆ ਕੀ ਆ, ਲੜਾਈ ਹੋਈ ਕਿਸ ਗੱਲ ਦੀ ਆ, ਇਹ ਦੇਖਿਓ।
vlog 'ਚ ਦੇਖੋ ਜਾ ਕੇ ਤੁਸੀਂ।
ਮੈਡਮ ਜੀ ਦੇਖ ਰੋਲਾ ਰੋਲਾ ਪਾ ਕੇ ਹੁਣ ਮਸਾਂ ਪਿਆਸ ਲੱਗੀ ਆ, ਦੇਖੀ। ਤੀਜਾ ਸੂਟ ਆ ਇਹਦਾ ਬਦਲਿਆ ਹੋਇਆ।
ਹਾਂ, ਉਹ ਉਹ ਤਾਂ ਕਰਕੇ ਫਰੂਟੀ ਪੀਂਦੀ ਦੇ ਉੱਪਰ ਪਾ ਲਈ ਸੀ, ਫਰੂਟੀ ਡੋਲ ਲਈ ਸੀ ਆਪਦੇ।
ਮੈਂ ਕਹਿੰਦਾ ਦੋ ਘੰਟੇ ਵਿੱਚ ਪੁੱਤ ਤੈਨੂੰ ਸੂਟ ਚੇਂਜ ਕਰਦਾ ਤਾਂ ਰਾਜਾ ਪੁੱਤ ਆ ਸਾਡਾ। ਐ ਸੋਹਣੇ ਪੁੱਤ,
ਫਰੂਟੀ ਨਹੀਂ, ਪਹਿਲਾਂ ਪਾਣੀ ਪੀ।
ਲਾਜਾ ਪੁੱਤ ਇਹਦਾ ਸਾਡਾ ਸੋਹਣਾ ਜਿਹਾ ਰਾਜਾ ਪੁੱਤ।
ਤੂੰ ਮਾਹੀ ਦੀਦੀ ਨਾਲ ਇਹਨਾਂ ਲੜਦਾ ਕਿਉਂ ਸੀ ਪੁੱਤ? ਤੈਨੂੰ ਉਦੋਂ ਚੀਜ਼ ਲੈ ਕੇ ਦਿੱਤਾ ਸੀ, ਮਾਹੀ ਦੀਦੀ ਕਿਤੇ ਬੋਲੀ ਸੀਗੀ ਨਹੀਂ ਨਾ, ਫਿਰ ਤੂੰ ਕਿਉਂ ਲੜਿਆ ਸੀ?
ਕਾਕਾ ਕਾਕਾ ਦਿੱਤਾ ਸੀ ਨਾ ਮਾਹੀ ਦੀਦੀ ਤੋਂ, ਕਾਹਤੋਂ ਖੋਹੰਦਾ ਸੀ? ਕੀ ਹੋ ਗਿਆ ਸੀ? ਇੰਨਾ ਲੜਿਆ ਕਾਹਤੋਂ ਤੂੰ? ਹੈ ਲਾਡੋ, ਫੂਤੀ ਪਿੱਛੇ ਲੜਿਆ?
ਇਹੀ ਫਰੂਟੀਆਂ ਪੀ ਪੀ ਕੇ Rabaab ਆਪਦੇ ਕੱਪੜੇ ਗੰਦੇ ਕਰ ਲੈਂਦੀ ਆ। ਕਿਵੇਂ ਸਾਹ ਲੈਂਦੀ ਆ।
ਉਹਨੂੰ ਚੈਨ ਮਿਲਦਾ ਵਾ। ਫੂਤੀ ਖੋਲ ਤਾਂ ਦੋ।
ਪਹਿਲਾਂ ਸਾਰਾ ਦੇਖਣਾ ਪੈਂਦਾ ਨਾ ਹਿਸਾਬ ਦਾ। ਲਓ ਜੀ, ਫੂਤੀ
ਹੂੰ।
ਉਹ ਤਾਂ ਫੂਤੀ ਪੀਣ ਲੱਗਾ।
ਲੋ ਜੀ, ਤੇ ਆਪਣਾ vlog ਆਉਣਾ ਏ ਤੇ vlog ਦੇ ਵਿੱਚ ਦੇਖਿਓ Rabaab ਦੇ ਕਾਰਨਾਮੇ, ਕੀ ਕੀ ਕੁਛ ਕਰਦੀ ਹੈ, ਲੜਾਈਆਂ ਕਰਨ ਲੱਗੀ ਹੁਣੇ ਤੋਂ ਹੀ ਇਹ ਟਿੱਡੀ ਜੀ।
ਦਹਿਸ਼ਤ ਪੂਰੀ ਪਾਉਂਦੀ ਆ ਉਹਦੀ ਚੂਹੀ ਜੀ।
ਹੂੰ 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 ਪੀ ਲਓ ਤੁਸੀਂ ਵੀ ਪਾਣੀ ਪੂਣੀ।
ਪਾਣੀ ਪੀ ਲਿਓ, ਪਾਣੀ ਪੀਣ ਲੱਗਾ ਵਾਂ। ਤੇ ਦੇਖੋ ਬਈ, ਮੇਰੀ ਗੱਲ ਸੁਣੋ, ਕਮਲ ਨੇ ਹੁਣ ਮੇਰੇ ਤੇ ਹੱਸਣਾ ਵਾ।
ਪਾਣੀ ਬਹਿ ਕੇ ਪੀਂਦੇ ਆ। ਲੈ ਤੂੰ ਸਿਆਣੇ ਤਾਂ ਠੀਕ ਹੈ।
ਸਿਆਣੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਨੌਲੇਜ ਹੈ, ਉਹ ਮੈਨੂੰ ਦੱਸੋ ਵੀ ਮੈਂ ਬਹਿ ਕੇ ਪਾਣੀ ਕਿਉਂ ਪੀਤਾ, ਉਹ ਮੈਨੂੰ ਦੱਸਿਓ।
ਹੂੰ ਤੁਸੀਂ ਤਾਂ ਠੀਕ ਆ, ਤੇ ਤੁਹਾਡੀ ਧੀ ਲਾਡਲੀ ਵੀ ਏਦਾਂ ਹੀ ਕਰਦੀ ਆ। ਕੀ ਕਰਦੀ ਆ ਭਲਾ? ਬਹਿ ਕੇ ਉੱਥੇ ਵਿਹੜੇ ਦੇ ਵਿਚਾਲੇ ਨੂੰ ਪਾਣੀ ਦਾ ਗਲਾਸ ਭਰ ਕੇ ਦੇ ਤਾਂ ਵਿਹੜੇ ਦੇ ਵਿਚਾਲੇ ਬਹਿ ਕੇ ਪੀਂਦੀ, ਤਾਂ ਫਰੂਟੀ ਵੀ ਬਹਿ ਕੇ ਪੀ ਰਹੀ ਹੈ, ਦੇਖ ਲਓ।
ਇਹ ਤੇ ਸੀਟ ਹੀ ਬਹੁਤ ਵਧੀਆ ਜੀ।
ਬਹਿੰਦੀ ਕਿਵੇਂ Rabaab ਕੁਰਸੀ। ਲਓ ਹੁਣ ਮੈਂ ਪਾਣੀ ਪੀਵਾਂ, ਮੈਨੂੰ ਬਹੁਤ ਪਿਆਸ ਲੱਗੀ ਵੀ ਆ ਇਹਨਾਂ ਦੀ।
ਤੁਸੀਂ ਦੇਖਿਓ ਤੇ ਮੈਨੂੰ ਜ਼ਰੂਰ ਦੱਸਣਾ ਵਾ, ਜਿਨ੍ਹਾਂ ਨੇ ਦੇਖਿਆ ਵਾ ਪਾਣੀ ਬਹਿ ਕੇ ਪੀਤਾ ਕਿਉਂ ਪੀਤਾ, ਜਿਹਨੂੰ ਨੌਲੇਜ ਆ ਫਿਜ਼ੀਕਲ ਦੀ, ਉਹ ਜ਼ਰੂਰ ਦੱਸਿਓ ਵੀ ਕੀ ਚੱਕਰ ਕੀ ਆ। ਬਹੁਤ ਵਧੀਆ ਚੀਜ਼ ਹੈ, ਕੰਮ ਦੀ ਚੀਜ਼ ਹੈ, ਬਹਿ ਕੇ ਪਾਣੀ ਪੀਣਾ ਚਾਹੀਦਾ।
ਜਿਨ੍ਹਾਂ ਨੂੰ ਬਾਇਓ ਦੀ ਨੌਲੇਜ ਆ ਉਹ ਜ਼ਰੂਰ ਦੱਸਿਓ।
ਬਾਇਓ ਦੀ ਨੌਲੇਜ ਹੈ ਇੱਥੇ
ਹੂੰ
ਹੂੰ ਦੇ ਲੱਗਦੇ ਪਤਾ ਹੋਣਾ ਚਾਹੀਦਾ ਬੰਦੇ ਨੂੰ। ਪਾਣੀ ਕਟਰ ਕਟਰ, ਨਾਲੇ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ ਗਰਮੀ ਦੇ ਵਿੱਚ, ਖਾਸ ਕਰਕੇ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ,
ਤੇ ਗਰਮੀ 'ਚ ਹੋਰ ਗਰਮ ਪਾਣੀ ਪੀਣਾ ਚਾਹੀਦਾ ਤੇ ਨਾਰਮਲ ਹੀ ਆ
ਨੋਰਮਲ ਪੀਣਾ ਚਾਹੀਦਾ। ਐਵੇਂ ਨੋਰਮਲ ਠੰਡਾ ਪਾਣੀ ਆ। ਕਮਲ ਨੂੰ ਬਹੁਤ ਸਮਝਾਉਣਾ, ਤੁਸੀਂ ਵੀ ਮਾੜਾ ਲਾਂਭਾ ਦਿਓ ਮੈਸੇਜ ਕਰਕੇ, ਇਹ ਗੱਲ ਜ਼ਰੂਰ ਕਹਿਣੀ ਆ ਵੀ ਠੰਡਾ ਪਾਣੀ ਜ਼ਿਆਦਾ ਨਹੀਂ ਪੀਣਾ। ਇਹ ਬਾਹਲਾ ਠੰਡਾ ਪਾਣੀ ਪੀਂਦੀ ਹੈ ਕਮਲ, ਨੋਰਮਲ ਪਾਣੀ ਪੀਣਾ ਚਾਹੀਦਾ।
ਤੋ ਸੋ ਮੇਰਾ ਘਰ ਵਾਲਾ ਹੈਗਾ ਮੇਰੀ ਕੇਅਰ ਕਰਨ ਵਾਲਾ, ਠੀਕ ਹੈ, ਮੈਨੂੰ ਕਿਸੇ ਦੇ ਸੁਝਾਅ ਦੀ ਲੋੜ ਨਹੀਂ ਹੈਗੀ।
ਘਰ ਵਾਲਾ ਕੀ ਕਰੂ, ਸੌਂਦੇ ਤਾਂ ਫਿਰ ਵੀ ਨਹੀਂ ਤੁਸੀਂ, ਤੁਸੀਂ ਸੌਂਦੇ ਨਹੀਂ। ਬਹੁਤ ਤਰੀਕੇ ਠੰਡਾ ਪਾਣੀ ਨਹੀਂ ਪੀਣਾ, ਹਟਦੇ ਨਹੀਂ।
ਚਲੋ ਠੀਕ ਹੈ ਜੀ, ਹੁਣ ਆਪਾਂ vlog the and ਇੱਥੇ ਹੀ ਕਰਦੇ ਹਾਂ।
ਇੱਕ ਮਿੰਟ ਰੁਕੋ, ਮੈਨੂੰ ਵੀ ਨਾਲ ਆ ਲੈਣ ਦਿਓ।
ਹਾਂਜੀ ਜੀ, ਸਾਰਿਆਂ ਨੂੰ ਦੱਸ ਦਈਏ ਕਿ ਅਸੀਂ vlog the and ਇੱਥੇ ਹੀ ਕਰਦੇ ਹਾਂ ਤੇ ਸਾਡਾ vlog ਜ਼ਰੂਰ ਵਾਚ ਕਰਿਓ, ਜਿਹਦੇ ਵਿੱਚ ਬਹੁਤ ਜ਼ਿਆਦਾ ਇੰਜੋਇਮੈਂਟ, ਬਹੁਤ ਜ਼ਿਆਦਾ ਲੜਾਈ ਤੇ ਬਹੁਤ ਹੀ ਜ਼ਿਆਦਾ ਪਿਆਰ ਹੈਗਾ ਏ। ਤੁਸੀਂ vlog ਨੂੰ ਦੇਖਿਓ, ਠੀਕ ਆ। ਉਹ ਪਿਆਰ ਵਾਲੀ ਲੜਾਈ ਆ, ਥੋੜ੍ਹੀ ਥੋੜ੍ਹੀ ਫਾਈਟਿੰਗ ਹੁੰਦੀ ਰਹਿੰਦੀ ਆ, ਭੈਣਾਂ ਹਨਾ, ਦੋ ਭੈਣਾਂ ਆਪਸ 'ਚ ਲੜਦੀਆਂ ਹੀ ਆ।
ਇਹ ਤਾਂ ਹੋਣੀ ਚਾਹੀਦੀ ਆ, ਜ਼ਰੂਰੀ ਆ।
ਤੇ ਚਲੋ ਮਿਲਦੇ ਆ ਆਪਾਂ ਹੁਣ ਨੈਕਸਟ vlog ਦੇ ਵਿੱਚ। vlog ਦੇ ਨਾਲ ਜੁੜੇ ਰਿਹਾ ਕਰੋ ਤੇ ਵੱਧ ਤੋਂ ਵੱਧ ਪਿਆਰ ਦਿਓ, ਸਾਨੂੰ ਵੀ ਦਿਓ ਮੌਕਾ ਅੱਗੇ ਆਉਣ ਦਾ।
ਤੇ ਨਾਲੇ ਦੱਸੋ ਕਿ ਕੀ ਬਣਿਆ ਦੇਖ ਕੇ, ਤੇ Rabaab ਦਾ ਕੀ ਬਣਦਾ ਵਾ, ਮਾਹੀ ਦਾ ਕੀ ਬਣਦਾ, ਸਾਰਾ ਦੱਸੋ ਸਾਨੂੰ ਜ਼ਰੂਰ।
ਤੁਸੀਂ ਇਹ ਸਾਨੂੰ ਜ਼ਰੂਰ ਦੱਸਣਾ ਕਿ ਕੀ ਕਰਨਾ ਚਾਹੀਦਾ ਸੀ, ਉਹ ਜਿਹੜੀ ਚੀਜ਼ ਸੀਗੀ ਉਹ Rabaab ਨੂੰ ਦੇ ਦੇਣੀ ਚਾਹੀਦੀ ਸੀ ਜਾਂ ਨਹੀਂ ਦੇ ਦੇਣੀ ਚਾਹੀਦੀ ਸੀ, ਜਾਂ ਮਾਹੀ ਕੋਲ ਹੀ ਰਹਿਣ ਦੇਣੀ ਸੀ। vlog ਦੇ ਐਂਡ 'ਚ ਵੇਖ ਕੇ ਕਮੈਂਟ ਜ਼ਰੂਰ ਕਰਿਓ। ਬਾਏ।